ਇਹ ਤਾਂ ਸਰਕਾਰ ਦੀ ਜਿਹੜੀ ਹੱਠ ਧਰਮੀ ਆ, ਔਰ ਨਾਦਰ ਸ਼ਾਹ ਜਿਹੜਾ ਉਹ ਕਦੀ ਵੀ ਮਰਨ ਵਰਤਾਂ ਦੇ ਨਾਲ ਜਾਂ ਉਹਨੂੰ ਕਿਸੇ ਦੀ ਮੌਤ ਦੇ ਨਾਲ ਕੋਈ ਐਡਾ ਕੋਈ ਉਹਨੂੰ ਲਗਾਓ ਨਹੀਂ ਹੁੰਦਾ, ਕਿਉਂਕਿ ਪਹਿਲਾਂ ਵੀ ਸਾਡੇ ਸ਼ੁਭਕਰਨ ਵੀ ਉੱਥੇ ਮੋਰਚੇ ਉੱਤੇ ਸ਼ਹੀਦ ਹੋ ਚੁੱਕਾ। ਪਹਿਲਾਂ ਸਾਡੇ ਸੱਤ ਸੌ ਕਿਸਾਨ ਦਿੱਲੀ ਦੇ ਬਾਰਡਰਾਂ ਉੱਤੇ ਵੀ ਸ਼ਹੀਦ ਹੋ ਹੋ ਚੁੱਕੇ ਆ। ਉਹ ਮੋਦੀ ਸਰਕਾਰ ਸਮਝਦੀ ਹੈ ਵੀ ਜੇ ਇੱਕ ਹੋਰ ਡੱਲੇਵਾਲ ਮਰ ਜਾਊਗਾ ਤਾਂ ਉਹਨੂੰ ਕੋਈ ਬਹੁਤਾ ਫਰਕ ਨਹੀਂ ਪੈਣਾ ਹੈਗਾ। ਸੋ ਇਹ ਜਿਹੜਾ ਤਸ਼ੱਦਦ ਆ, ਇਹ ਨਾਦਰਸ਼ਾਹੀ ਜੋ ਉਹਨਾਂ ਦੀ ਸੋਚ ਹੈ, ਹਿਟਲਰੀ ਸੋਚ ਸੋਚ ਆ ਹਿੰਦੁਸਤਾਨ ਸਰਕਾਰ ਦੀ, ਉਹ ਆਪਣੀ ਸੋਚ ਉੱਤੇ ਜਿਹੜੀ ਉਹ ਬਿਲਕੁਲ ਕਾਇਮ ਆ। ਉਹ ਹਰ ਤਰੀਕੇ ਦੇ ਨਾਲ ਚਾਹੇ ਕਿਸੇ ਕਿਸਾਨ ਦੀ ਮੌਤ ਹੋ ਜਾਵੇ, ਚਾਹੇ ਕੋਈ ਕਿਸਾਨ ਕਿਸੇ ਤਰੀਕੇ ਨਾਲ ਖੁਦਕੁਸ਼ੀਆਂ ਕਰਕੇ ਮਰਨ, ਚਾਹੇ ਕਿਸਾਨਾਂ ਉੱਤੇ ਕਿਸੇ ਤਰ੍ਹਾਂ ਦਾ ਵੀ ਤਸ਼ੱਦਦ ਹੋਵੇ, ਉਹ ਉਹਦੇ ਵਾਸਤੇ ਇੱਕ ਜਿੱਦਾਂ ਉਹ ਕਹਿੰਦੇ ਹੁੰਦੇ ਵੀ ਚਿੜੀਆਂ ਦੀ ਮੌਤ ਤੇ ਗਵਾਰਾਂ ਦਾ ਹਾਸਾ, ਉਹ ਕਿਸਾਨਾਂ ਨੂੰ ਕੋਈ ਕਿਸਾਨ ਇੱਕ ਇਨਸਾਨ ਸਮਝ ਨਹੀਂ ਰਹੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਮੋਦੀ ਦੀ ਸਰਕਾਰ। ਸੁਪਰੀਮ ਕੋਰਟ ਦੇ ਆਰਡਰ ਦੇ ਬਾਵਜੂਦ ਵੀ ਸਾਡੇ ਸਿਰਫ ਗਿਣਤੀ ਦੇ ਇੱਕ ਸੌ ਇੱਕ ਕਿਸਾਨਾਂ ਨੂੰ ਵੀ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ। ਉਹਨਾਂ ਉੱਤੇ ਵੀ ਪਾਣੀ ਦੀਆਂ ਬੁਛਾੜਾਂ ਕੀਤੀਆਂ ਜਾ ਰਹੀਆਂ, ਲਾਠੀ ਚਾਰਜ ਕੀਤਾ ਰਿਹਾ ਕੀਤਾ ਜਾ ਰਿਹਾ। ਜੇ ਹੈ ਬਿੱਟੂ ਦੇ ਵਿੱਚ ਜੁਰਤ ਤੇ ਉਹ ਮਨਾਵੇ ਮੰਗਾਂ, ਕਰੇ ਗੱਲ। ਹੁਣ ਅਸੀਂ ਆਪਣਾ ਅੰਦੋਲਨ ਕਿਸਾਨ ਵਾਪਸ ਲੈਣ ਨੂੰ ਤਿਆਰ ਆ, ਪਰ ਬਿੱਟੂ ਵਰਗੇ ਹੋਰ ਪਤਾ ਨਹੀਂ, ਪਹਿਲਾਂ ਗਰੇਵਾਲ ਵੀ ਬੜੀਆਂ ਗੱਲਾਂ ਕਰਦਾ ਹੁੰਦਾ ਸੀਗਾ। ਇਹ ਸਾਰੇ ਜਦੋਂ ਬੰਦਾ ਗਰਕ ਜਾਂਦਾ ਨਾ ਜੀ, ਉਹ ਉਹਨਾਂ ਗਰਕਿਆ ਹੋਇਆਂ ਵਿੱਚੋਂ ਇੱਕ ਗਰਕ ਜੇ ਗਰਕਿਆ ਜਿਹੜਾ ਬੰਦਾ ਉਹ ਬਿੱਟੂ ਆ। ਬਿੱਟੂ ਦੀਆਂ ਗੱਲਾਂ ਦੇ ਤਾਂ ਤੁਹਾਨੂੰ ਵੀ ਪਤਾ ਹੀ ਆ ਸਾਰਿਆਂ ਨੂੰ। ਜੋ ਉਸ ਵੇਲੇ ਇੱਕੀ ਦੇ ਵਿੱਚ ਮੰਨਿਆ ਸੀ, ਉਹਨੂੰ ਮੰਨ ਕੇ ਮਾ ਈ ਮਾਰਕੀਟ ਕਮੇਟੀ ਦੇ ਥਰੂ ਉਹਨੂੰ ਦੁਬਾਰਾ, ਜਿੱਦਾਂ ਆਪਾਂ ਕਹਿ ਦਿੰਦੇ ਨਾ ਵੀ ਲੱਤਾਂ ਦੇ ਹੇਠ ਦੀ ਕੰਨ ਫੜਨੇ ਜਾਂ ਘੁਮਾ ਕੇ ਕਾਨੂੰਨ ਲਿਆਉਂਦੇ ਆ, ਉਹ ਮੋਦੀ ਸਰਕਾਰ ਕਿਹੜ ਕੱਢ ਰਹੀ ਆ ਕਿਸਾਨਾਂ ਦੇ ਨਾਲ, ਉਹ ਕਾਨੂੰਨ ਦੁਬਾਰਾ ਲਿਆ ਰਹੀ ਆ। ਉਹ ਇਹ ਤਾਂ ਐਵੇਂ ਕਹਿਣ ਦੀਆਂ ਗੱਲਾਂ ਵੀ ਕਿਸਾਨ ਗੱਲ ਕਰਨ ਨੂੰ ਤਿਆਰ ਨਹੀਂ। ਅੱਜ ਮੋਦੀ ਕਰ ਦੇ ਐਮਐਸਪੀ ਦੇ ਕਾਨੂੰਨੀ ਗਰੰਟੀ ਦਾ ਐਲਾਨ, ਸਾਰੇ ਕੰਮ ਖਤਮ ਆ, ਕਿਸੇ ਨਾਲ ਗੱਲ ਕਰਨ ਦੀ ਲੋੜ ਹੀ ਨਹੀਂ। ਕਿਸਾਨਾਂ ਨਾਲ ਗੱਲ ਤਾਂ ਕਰੇ ਕਿਸਾਨ, ਇੱਕ ਬਾਰ-ਬਾਰ ਇੱਕੋ ਗੱਲਾਂ ਥੋੜ੍ਹਾ ਹੁੰਦੀਆਂ ਜੀ। ਆਪ ਕਿਸਾਨ ਆ ਮੈਂ, ਸੱਤ ਕਿੱਲਿਆਂ ਦੀ ਖੇਤੀ ਕਰਦਾ, ਆਪ ਹੱਥੀਂ ਖੇਤੀ ਕਰਦਾ, ਪੰਜ ਸੱਤ ਮੱਝਾਂ ਰੱਖੀਆਂ ਮੈਂ ਵੀ, ਅਸੀਂ ਆਪ ਖੁਦ ਖੇਤੀ ਕਰਦੇ ਹਾਂ। ਆ ਮੇਰੇ ਗਿੱਟਿਆਂ ਨੂੰ ਗੋਟਾ ਗੋਹਾ ਲੱਗਾ ਹੋਣਾ ਅਜੇ ਵੀ ਅਸੀਂ ਕਰਦੇ ਹਾਂ। ਆਮ ਕਿਸਾਨ ਹੀ ਬੈਠੇ ਆ, ਜਦੋਂ ਮਰਿਆ ਆਮ ਕਿਸਾਨ ਹੀ ਮਰਨਾ। ਝੋਨੇ ਵਿੱਚ ਰੁਲਿਆ, ਝੋਨੇ ਵਿੱਚ ਇੱਕ ਛੋਟੇ ਤੋਂ ਛੋਟਾ ਕਿਸਾਨ ਵੀ ਪੰਜਾਬ ਸਰਕਾਰ ਦੀ ਨਲਾਇਕੀ, ਇਹਦੀ ਮਿਲੀ ਭੁਗਤ ਦੇ ਨਾਲ ਝੋਨੇ ਦੇ ਵਿੱਚ ਆਮ ਕਿਸਾਨ ਵੀ ਛੋਟਾ ਜਿਹਦਾ ਦੋ ਕਿੱਲੇ ਵੀ ਝੋਨਾ ਸੀ, ਉਹ ਵੀ ਘੱਟੋ ਘੱਟ ਵੀਹ ਵੀਹ ਹਜ਼ਾਰ ਦੇ ਵਿੱਚ ਠੁਕਿਆ। ਉਹ ਉਹ ਆਮ ਕਿਸਾਨ ਨਹੀਂ ਸੀ, ਹੋਰ ਕੌਣ ਆ?
ਇਹ ਤਾਂ ਐਵੇਂ ਕਹਿਣ ਦੀਆਂ ਗੱਲਾਂ ਵੀ ਉੱਥੇ ਆਮ ਕਿਸਾਨ ਨਹੀਂ ਬੈਠੇ, ਆਮ ਕਿਸਾਨ ਹੀ ਬੈਠੇ ਆ। ਸਰਕਾਰ ਤਾਂ ਦੇਖ ਰਹੀ ਆ। ਮੈਂ ਜਿੱਦਾਂ ਪਹਿਲਾਂ ਕਿਹਾ ਵੀ ਸਰਕਾਰ ਨੂੰ ਸਾਡੇ ਕਿਸੇ ਇੱਕ ਦੇ ਮਰਨ ਦੇ ਨਾਲ ਕੋਈ ਬਹੁਤਾ ਕੋਈ ਫਰਕ ਨਹੀਂ ਪੈਂਦਾ ਉਹਨੂੰ। ਜਿੱਥੇ ਸਾਡੇ ਪਹਿਲਾਂ ਸੱਤ ਸੌ ਕਿਸਾਨ ਸਾਡੇ ਆਪਣੇ ਦਿੱਲੀ ਬਾਰਡਰਾਂ ਤੇ ਸ਼ਹੀਦ ਹੋ ਗਏ, ਸ਼ੁਭ ਕਰਨ ਦੀ ਮੌਤ ਹੋ ਗਈ। ਹੋਰ ਹੁਣ ਡੱਲੇਵਾਲ ਸਾਹਿਬ ਵੀ ਜੇ ਚੱਲ ਜਾਣਗੇ ਇਸ ਦੁਨੀਆ ਤੋਂ ਤਾਂ ਸਰਕਾਰ ਨੂੰ ਕੋਈ ਫਰਕ ਨਹੀਂ ਪੈਣਾ, ਪਰ ਸਾਡੇ ਕਿਸਾਨ ਜਥੇਬੰਦੀਆਂ ਨੂੰ ਬਹੁਤ ਫਰਕ ਪੈਣਾ, ਕਿਉਂਕਿ ਡੱਲੇਵਾਲ ਵਰਗੇ ਆਗੂ ਜਿਹੜੇ ਆ ਉਹ ਸਹਿਜ ਕੀਤੇ ਨਹੀਂ ਜੰਮਦੇ, ਉਹ ਬੜੇ ਸੰਘਰਸ਼ਾਂ ਦੇ ਵਿੱਚੋਂ ਡੱਲੇਵਾਲ ਵਰਗੇ ਆਗੂ ਜਿਹੜੇ ਪੈਦਾ ਹੁੰਦੇ ਆ। ਪਰ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਤੇ ਉਹਦਾ ਖਮਿਆਜਾ ਵੀ ਜਿਹੜਾ ਉਹ ਸਰਕਾਰ ਨੂੰ ਜ਼ਰੂਰ ਭੁਗਤਣਾ ਪਊਗਾ। ਧਰਨਾ ਫਿਲਹਾਲ ਅੱਜ ਕੁੱਲ ਕੁੱਲ ਹਿੰਦ ਜਿਹੜਾ ਆਪਣਾ ਸੰਯੁਕਤ ਕਿਸਾਨ ਮੋਰਚਾ ਆ, ਉਹਦੇ ਸੱਦੇ ਤੇ ਬਾਰਾਂ ਵਜੇ ਤੋਂ ਤਿੰਨ ਵਜੇ ਤੱਕ ਆ। ਸਾਰੇ ਹਿੰਦੁਸਤਾਨ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਤਿੰਨ ਘੰਟੇ ਦਾ ਧਰਨਾ ਆ। ਇਹ ਉੱਥੇ ਜੋ ਸਾਡਾ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਕਿਸਾਨਾਂ ਤੇ ਅਤਿਆਚਾਰ ਹੋ ਰਿਹਾ, ਉਹਦੀ ਵਿਰੋਧ ਵਿੱਚ ਤੇ ਸਾਡੇ ਕਿਸਾਨਾਂ ਦੀਆਂ ਮੰਗਾਂ ਦੇ ਸੰਬੰਧ ਵਿੱਚ ਅੱਜ ਦਾ ਜਿਹੜਾ ਉਹ ਡੀਸੀ ਦੇ ਦਫ਼ਤਰ ਮੂਹਰੇ ਵਿਰੋਧ ਪ੍ਰਦਰਸ਼ਨ ਹੋ ਰਿਹਾ ਜੀ।